ਲੈਂਡ ਪੂਲਿੰਗ ਪਾਲਿਸੀ, ਪਿੰਡਾਂ ਤੇ ਕਿਸਾਨੀ ਦਾ ਉਜਾੜਾ, ਲਾਭ ਕਿਸਨੂੰ? ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਲੁਧਿਆਣਾ ਜ਼ਿਲ੍ਹੇ ਦੇ ਬੱਤੀ ਪਿੰਡਾਂ ਦੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਲੈਣ ਦਾ ਫੈਸਲਾ ਕੀਤਾ ਹੈ, ਤਾਂ ਕਿ ਲੁਧਿਆਣੇ ਦਾ ਅਰਬਨ ਅਸਟੇਟ ਵਿਕਸਿਤ ਕੀਤਾ ਜਾ ਸਕੇ। ਲੁਧਿਆਣਾ ਹੀ ਨਹੀਂ, ਇਸ ਤੋਂ ਇਲਾਵਾ ਉੱਨੀ ਹੋਰ ਅਰਬਨ ਅਸਟੇਟ ਪੰਜਾਬ ਵਿੱਚ ਬਣਾਉਣ ਦਾ ਫੈਸਲਾ ਕੀਤਾ, ਜਿਸ ਦੇ ਲਈ ਬਾਰਾਂ ਹਜ਼ਾਰ ਤਿੰਨ ਸੌ ਇਕਤਾਲੀ ਏਕੜ ਜ਼ਮੀਨ ਹੋਰ ਅਕਵਾਇਰ ਕੀਤੀ ਜਾਣੀ ਹੈ। ਇਹ ਲੈਂਡ ਪੂਲਿੰਗ ਪਾਲਿਸੀ ਕੀ ਹੈ? ਇਸ ਦਾ ਜ਼ਮੀਨ ਅਕਵਾਇਰ ਕਰਨ ਦੇ ਨਾਲੋਂ ਕੀ ਫਰਕ ਹੈ? ਸਭ ਤੋਂ ਪਹਿਲਾਂ ਆਓ ਇਸ ਨੂੰ ਸਮਝੀਏ। ਪੰਜਾਬ ਸਰਕਾਰ ਦਾਅਵਾ ਕਰ ਰਹੀ ਹੈ ਕਿ ਉਸਨੇ ਲੈਂਡ ਪੂਲਿੰਗ ਪਾਲਿਸੀ ਬਣਾ ਕੇ ਕਿਸਾਨਾਂ ਨੂੰ ਚਾਰ ਸੌ ਗੁਣਾ ਮੁਨਾਫਾ ਦੇਣ ਦੀ ਸਕੀਮ ਲਿਆਂਦੀ ਹੈ, ਜਦਕਿ ਇਹ ਲੈਂਡ ਪੂਲਿੰਗ ਪਾਲਿਸੀ ਦੋ ਹਜ਼ਾਰ ਅੱਠ ਵਿੱਚ ਪਹਿਲੀ ਵਾਰ ਆਈ ਤੇ ਇਸ ਨੂੰ ਦੋ ਹਜ਼ਾਰ ਤੇਰ੍ਹਾਂ ਵਿੱਚ ਅਕਾਲੀ ਭਾਜਪਾ ਸਰਕਾਰ ਵੇਲੇ ਨੋਟੀਫਾਈ ਕੀਤਾ ਗਿਆ, ਜਿਸ ਦੇ ਤਹਿਤ ਹੀ ਮੋਹਾਲੀ ਅਤੇ ਨਿਊ ਚੰਡੀਗੜ੍ਹ ਦੇ ਪਿੰਡਾਂ ਦਾ ਦੀ ਜ਼ਮੀਨ ਲਈ ਗਈ। ਲੈਂਡ ਪੂਲਿੰਗ ਪਾਲਿਸੀ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਵੀ ਜਾਰੀ ਰਹੀ ਤੇ ਹੁਣ ਪੰਜਾਬ ਸਰਕਾਰ ਇਸ ਤਰ੍ਹਾਂ ਪੇਸ਼ ਕਰ ਰਹੀ ਹੈ ਜਿਵੇਂ ਉਹ ਇਸ ਨੂੰ ਪਹਿਲੀ ਵਾਰ ਲੈ ਕੇ ਆਈ ਹੈ ਤੇ ਕਿਸਾਨਾਂ ਦਾ ਬਹੁਤ ਭਲਾ ਕਰੇਗੀ, ਜਦਕਿ ਪਿਛਲੀਆਂ ਸਰਕਾਰਾਂ ਵੇਲੇ ਦੀ ਚੱਲ ਰਹੀ ਹੈ। ਤੇ ਇਹ ਗੱਲ ਸਪਸ਼ਟ ਹੈ ਕਿ ਸਾਰੀਆਂ ਸਿਆਸੀ ਪਾਰਟੀਆਂ ਜਿਨ੍ਹਾਂ ਨੇ ਪੰਜਾਬ 'ਚ ਰਾਜ ਕੀਤਾ ਹੈ, ਉਹ ਕਿਸਾਨਾਂ ਦੀ ਜ਼ਮੀਨ ਸ਼ਹਿਰੀਕਰਨ ਲਈ ਐਕਵਾਇਰ ਕਰਨ ਲਈ ਇੱਕ ਮਤ ਹਨ। ਇਸ ਕਰਕੇ ਅਕਾਲੀਆਂ ਦਾ ਲੁਧਿਆਣਾ ਦੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਅਕਵਾਇਰ ਕਰਨ ਦਾ ਵਿਰੋਧ ਕਰਨਾ ਮਹਿਜ਼ ਡਰਾਮੇਬਾਜ਼ੀ ਹੈ। ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਤਹਿਤ ਇੱਕ ਏਕੜ ਜ਼ਮੀਨ ਦੇਣ ਵਾਲੇ ਕਿਸਾਨ ਨੂੰ ਚਾਲੀ ਮਰਲੇ ਵਿਕਸਿਤ ਕਰਕੇ ਦਿੱਤੇ ਜਾਣਗੇ, ਇੱਕ ਸੌ ਸੱਠ ਮਰਲੇ ਲੈ ਕੇ। ਜੇਕਰ ਇਸ ਨੂੰ ਗਜ਼ਾਂ ਵਿੱਚ ਸਮਝਣਾ ਹੋਵੇ ਤਾਂ ਇੱਕ ਏਕੜ ਪਿੱਛੇ ਹਜ਼ਾਰ ਵਰਗ ਰਿਹਾਇਸ਼ੀ ਪਲਾਟ ਤੇ ਦੋ ਸੌ ਗਜ਼ ਦਾ ਕਮਰਸ਼ੀਅਲ ਪਲਾਟ ਦਿੱਤਾ ਜਾਵੇਗਾ। ਸਰਕਾਰ ਕਹਿ ਰਹੀ ਹੈ ਕਿ ਹਜ਼ਾਰ ਵਰਗ ਰਿਹਾਇਸ਼ੀ ਗਜ਼ ਦੀ ਕੀਮਤ ਤੀਹ ਤੋਂ ਪੈਂਤੀ ਹਜ਼ਾਰ ਪ੍ਰਤੀ ਵਰਗ ਗਜ਼ ਹੋਵੇਗੀ ਅਤੇ ਕਮਰਸ਼ੀਅਲ ਪਲਾਟ ਦੀ ਕੀਮਤ ਸੱਠ ਤੋਂ ਸੱਤਰ ਹਜ਼ਾਰ ਪ੍ਰਤੀ ਵਰਗ ਗਜ਼ ਹੋਵੇਗੀ, ਜਿਸ ਨਾਲ ਇੱਕ ਕਿੱਲੇ ਦਾ ਢਾਈ ਤੋਂ ਚਾਰ ਕਰੋੜ ਤੱਕ ਕਿਸਾਨ ਕਮਾ ਸਕੇਗਾ ਅਤੇ ਕਿਸਾਨ ਨੂੰ ਜਿੰਨਾ ਸਮਾਂ ਇਹ ਪਲਾਟ ਵਿਕਸਿਤ ਨਹੀਂ ਹੁੰਦਾ ਜਾਂ ਘੱਟੋ ਘੱਟ ਤਿੰਨ ਸਾਲ ਤੀਹ ਹਜ਼ਾਰ ਰੁਪਏ ਗੁਜ਼ਾਰਾ ਭੱਤਾ ਪ੍ਰਤੀ ਸਾਲ ਪ੍ਰਤੀ ਏਕੜ ਦਿੱਤਾ ਜਾਵੇਗਾ। ਸਰਕਾਰ ਨੇ ਇਹ ਵੀ ਦਲੀਲ ਦਿੱਤੀ ਹੈ ਕਿ ਕਿਸੇ ਵੀ ਕਿਸਾਨ ਦੀ ਜ਼ਮੀਨ ਜਬਰੀ ਨਹੀਂ ਲਈ ਜਾਏਗੀ। ਜਿਹੜਾ ਕਿਸਾਨ ਜ਼ਮੀਨ ਦੇਣਾ ਚਾਹੇਗਾ, ਉਸ ਨੂੰ ਹੀ ਲੈਂਡ ਪੂਲਿੰਗ ਦਾ ਵਿੱਚ ਸ਼ਾਮਲ ਕੀਤਾ ਜਾਵੇਗਾ। ਜੇਕਰ ਕੋਈ ਲੈਂਡ ਪੂਲਿੰਗ ਪਾਲਿਸੀ 'ਚ ਨਹੀਂ ਸ਼ਾਮਲ ਹੋਣਾ ਚਾਹੁੰਦਾ ਤਾਂ ਉਸ ਨੂੰ the right to fair Compensation and Transparency in Land Acquisition, Rehabilitation ਅਤੇ ਰੀਸੈਟਲਮੈਂਟ ਐਕਟ ਦੋ ਹਜ਼ਾਰ ਤੇਰ੍ਹਾਂ ਤਹਿਤ ਮੁਆਵਜ਼ਾ ਦਿੱਤਾ ਜਾਵੇਗਾ। ਪਰ ਲੈਂਡ ਪੂਲਿੰਗ ਦੇ ਤਹਿਤ ਜੋ ਕਿਸਾਨਾਂ ਨੂੰ ਕਮਰਸ਼ੀਅਲ ਤੇ ਰਿਹਾਇਸ਼ੀ ਪਲਾਟ ਦਿੱਤੇ ਜਾਣਗੇ, ਉਸ ਦੇ ਸਾਈਜ਼ ਵਿੱਚ ਬਦਲਾਅ ਕਰਨ ਤੇ ਉਸ ਨੂੰ ਇੱਕ ਦੇ ਦੋ ਪਲਾਟ ਬਣਾ ਕੇ ਵੇਚਣ ਦਾ ਕੋਈ ਅਧਿਕਾਰ ਕਿਸਾਨ ਨੂੰ ਨਹੀਂ ਹੋਵੇਗਾ। ਆਓ ਹੁਣ ਸਰਕਾਰ ਦੇ ਇਹਨਾਂ ਦਾਅਵਿਆਂ ਦੀ ਚੀਰ-ਫਾੜ ਕਰੀਏ ਕਿ ਇਹ ਕਿੰਨੇ ਕੁ ਕਿਸਾਨੀ ਦੇ ਹਿੱਤ ਵਿੱਚ ਹਨ। ਸਰਕਾਰ ਨੇ ਕਿਹਾ ਕਿ ਲੈਂਡ ਪੂਲਿੰਗ ਪਾਲਿਸੀ ਤਹਿਤ ਆਉਣ ਵਾਲੀਆਂ ਕਿਸਾਨ ਦੀ ਜ਼ਮੀਨ ਤੋਂ ਜੋ ਉਸ ਨੂੰ ਪਲਾਟ ਮਿਲਣਗੇ, ਉਸ ਮੁਤਾਬਕ ਉਹ ਢਾਈ ਤੋਂ ਚਾਰ ਕਰੋੜ ਤੱਕ ਕਮਾ ਸਕੇਗਾ। ਅੱਜ ਇੱਕ ਏਕੜ ਦੀ ਮਾਰਕੀਟ ਕੀਮਤ ਲਗਭਗ ਸਵਾ ਕਰੋੜ ਹੈ, ਜਦਕਿ ਹਕੀਕਤ ਇਹ ਹੈ ਕਿ ਇਸ ਇਲਾਕੇ ਵਿੱਚ ਅੱਜ ਵੀ ਮਾਰਕੀਟ ਦੇ ਵਿੱਚ ਪੰਜ ਛੇ ਕਰੋੜ ਰੁਪਏ ਇੱਕ ਏਕੜ ਦੀ ਕੀਮਤ ਹੈ। ਤਿੰਨ ਲੱਖ ਰੁਪਏ ਤੱਕ ਮਰਲਾ ਹੁਣ ਵੀ ਵਿਕ ਰਿਹਾ ਹੈ। ਇੰਨੇ ਹੀ ਪੈਸੇ ਕਈ ਸਾਲਾਂ ਬਾਅਦ ਸਰਕਾਰ ਕਿਸਾਨ ਨੂੰ ਜੋ ਦੇਣ ਦੇ ਦਾਅਵੇ ਕਰ ਰਹੀ ਹੈ, ਉਦੋਂ ਤੱਕ ਜ਼ਮੀਨਾਂ ਦੀ ਕੀਮਤ ਕਿਤੇ ਉੱਪਰ ਚਲੀ ਜਾਏਗੀ, ਜਿਸ ਕਰਕੇ ਕਿਸਾਨਾਂ ਨੂੰ ਜ਼ਮੀਨ ਦਾ ਵੱਧ ਰੇਟ ਦੇਣ ਵਾਲੀ ਗੱਲ ਬੇਤੁਕੀ ਅਤੇ ਥੋਥੀ ਹੈ। ਦੂਸਰੀ ਗੱਲ, ਕਿਸਾਨ ਨੂੰ ਜ਼ਮੀਨ ਦੀ ਕੀਮਤ ਵਧਣ ਨਾਲ ਨਹੀਂ, ਬਲਕਿ ਜ਼ਮੀਨ 'ਤੇ ਹੁੰਦੀ ਉਪਜ ਵਧਣ 'ਤੇ ਉਸ ਦੀ ਕੀਮਤ ਵਧਣ ਦੇ ਨਾਲ ਹੀ ਲਾਭ ਹੋ ਸਕਦਾ ਹੈ। ਦੂਸਰਾ, ਸਰਕਾਰ ਨੇ ਇਹ ਵੀ ਕਿਹਾ ਕਿ ਕਿਸੇ ਵੀ ਕਿਸਾਨ ਦੀ ਜ਼ਮੀਨ ਜਬਰੀ ਨਹੀਂ ਲਈ ਜਾਏਗੀ, ਪਰ ਜਦੋਂ ਉਹ ਜ਼ਮੀਨ ਕਿਸੇ ਵੀ ਸ਼ਹਿਰੀ ਵਿਕਾਸ ਅਥਾਰਟੀ, ਗਲਾਡਾ ਜਾਂ ਹੋਰ ਕਿਸੇ ਅਥਾਰਟੀ ਦੇ ਅੰਡਰ ਆ ਗਈ ਤਾਂ ਉਹ ਕਿਸਾਨ ਜ਼ਮੀਨ ਨੂੰ ਕਿਸ ਨੂੰ ਵੇਚੇਗਾ? ਦੇਰ ਸਵੇਰੇ ਉਹ ਸ਼ਹਿਰੀਕਰਨ ਦੇ ਵਿੱਚ ਜ਼ਮੀਨ ਨੇ ਨਿਗਲਿਆ ਹੀ ਜਾਣਾ ਹੈ। ਇਸ ਕਰਕੇ ਜਬਰੀ ਜ਼ਮੀਨ ਨਾ ਲੈਣ ਵਾਲੀ ਦਲੀਲ ਵੀ ਬਿਲਕੁਲ ਬੇਤੁਕੀ ਹੈ ਅਤੇ ਹੁਣ ਤੱਕ ਜਿੱਥੇ ਵੀ ਸ਼ਹਿਰੀ ਵਿਕਾਸ ਅਥਾਰਟੀਆਂ ਬਣੀਆਂ ਅਤੇ ਜਿੱਥੇ-ਜਿੱਥੇ ਪਿੰਡਾਂ ਦੀ ਜ਼ਮੀਨ ਲਈ ਗਈ ਅਤੇ ਵਿਕਸਿਤ ਕੀਤੀ ਗਈ, ਉੱਥੇ ਕਿਸਾਨਾਂ ਲਈ ਇਹ ਘਾਟੇ ਦਾ ਸੌਦਾ ਸਾਬਤ ਹੋਇਆ। ਮੋਹਾਲੀ ਵਿੱਚ ਦਸ-ਦਸ ਸਾਲ ਤੋਂ ਬਹੁਤ ਸਾਰੇ ਲੋਕਾਂ ਦੇ ਪਲਾਟ ਖਾਲੀ ਪਏ ਹਨ। ਉਹ ਵਿਕੇ ਨਹੀਂ, ਉਹਨਾਂ ਦੀ ਜ਼ਮੀਨ ਵੀ ਗਈ, ਪਲਾਟ ਵੀ ਵਿਕੇ ਨਹੀਂ ਤੇ ਅਜੇ ਬਹੁਤ ਸਾਰੇ ਚੌਕੀਦਾਰਾ ਕਰਨ ਲਈ ਮਜਬੂਰ ਹੋ ਰਹੇ ਨੇ। ਉਸ ਤੋਂ ਅੱਗੇ ਸਰਕਾਰ ਨੇ ਕਿਹਾ ਕਿ ਕਿਸਾਨ ਨੂੰ ਤੀਹ ਹਜ਼ਾਰ ਰੁਪਏ ਪ੍ਰਤੀ ਸਾਲ ਪ੍ਰਤੀ ਏਕੜ ਗੁਜ਼ਾਰਾ ਭੱਤਾ ਦਿੱਤਾ ਜਾਏਗਾ, ਜਦ ਕਿ ਅੱਜ ਪੰਜਾਬ ਦੇ ਵਿੱਚ ਸੱਠ ਹਜ਼ਾਰ ਰੁਪਏ ਤੋਂ ਲੈ ਕੇ ਇੱਕ ਲੱਖ ਪ੍ਰਤੀ ਏਕੜ ਦਾ ਜ਼ਮੀਨ ਦਾ ਠੇਕਾ ਹੈ। ਲੁਧਿਆਣੇ ਦੇ ਆਸ-ਪਾਸ ਦੀ ਇਹ ਜ਼ਮੀਨ ਪੰਜਾਬ ਵਿੱਚ ਸਭ ਤੋਂ ਵੱਧ ਠੇਕੇ ਵਾਲੀਆਂ ਜ਼ਮੀਨਾਂ ਵਿੱਚ ਆਉਂਦੀ ਹੈ, ਜਿੱਥੇ ਤਿੰਨ-ਤਿੰਨ ਫਸਲਾਂ ਹੁੰਦੀਆਂ ਹਨ। ਸਰਕਾਰ ਦੀ ਇੱਕ ਹੋਰ ਇਹ ਦਲੀਲ ਕਿ ਲੋਕਾਂ ਨੂੰ ਵਾਜਬ ਰੇਟ 'ਤੇ ਘਰ ਦਿੱਤੇ ਜਾਣੇ ਹਨ। ਦੂਸਰੇ ਪਾਸੇ ਕਿਸਾਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀਆਂ ਜ਼ਮੀਨਾਂ ਮਹਿੰਗੀਆਂ ਵਿਕਣਗੀਆਂ। ਇਹ ਕਿਸ ਤਰ੍ਹਾਂ ਦੀ ਦਲੀਲ ਹੈ? ਜੇਕਰ ਜ਼ਮੀਨਾਂ ਮਹਿੰਗੀਆਂ ਵਿਕਣਗੀਆਂ ਤੇ ਆਮ ਲੋਕਾਂ ਨੂੰ ਵਾਜਬ ਰੇਟ 'ਤੇ ਘਰ ਕਿਸ ਤਰ੍ਹਾਂ ਮਿਲ ਸਕਦੇ ਹਨ? ਅਸਲ ਦੇ ਵਿੱਚ ਨਾ ਆਮ ਲੋਕਾਂ ਨੂੰ ਘਰ ਲੈਣ ਦਾ, ਨਾ ਕਿਸਾਨਾਂ ਨੂੰ ਜ਼ਮੀਨ ਦੇਣ ਦਾ ਫਾਇਦਾ ਹੈ। ਇਸ ਵਿੱਚ ਰੀਅਲ ਅਸਟੇਟ ਦਾ ਕਾਰੋਬਾਰ ਕਰਨ ਵਾਲੇ ਕਾਰੋਬਾਰੀਆਂ ਅਤੇ ਰਾਜ ਕਰਨ ਵਾਲੇ ਲੋਕਾਂ ਨੂੰ ਹੀ ਫਾਇਦਾ ਹੈ।
ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਬਾਈ ਹਜ਼ਾਰ ਏਕੜ ਜ਼ਮੀਨ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਐਕਵਾਇਰ ਕੀਤੀ ਗਈ। ਨਾ ਤਾਂ ਉਦੋਂ ਲੋਕਾਂ ਨੂੰ ਪੁੱਛਿਆ ਗਿਆ ਅਤੇ ਨਾ ਹੀ ਲੋਕਾਂ ਨੂੰ ਇਸ ਦਾ ਲਾਭ ਦੱਸਿਆ ਗਿਆ, ਨਾ ਹੀ ਕੋਈ ਇਸ ਦਾ ਸਰਵੇ ਕਰਵਾਇਆ ਗਿਆ। ਇਸ ਦੇ ਨਾਲ ਹੀ ਕਿਸ ਦਾ ਫਾਇਦਾ ਹੋਵੇਗਾ? ਪੰਜਾਬ ਦੀਆਂ ਬੇਸ਼ਕੀਮਤੀ ਜ਼ਮੀਨ, ਜੋ ਦੁਨੀਆ ਦੀ ਬਿਹਤਰੀਨ ਜ਼ਮੀਨ 'ਚ ਆਉਂਦੀ ਹੈ, ਜਿੱਥੇ ਫਲ, ਸਬਜ਼ੀਆਂ ਅਤੇ ਅਨਾਜ ਦੀ ਪੈਦਾਵਾਰ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਦੇ ਮੁਕਾਬਲੇ ਰਿਕਾਰਡ ਤੋੜ ਹੈ, ਉਸ ਦੀਆਂ ਜ਼ਮੀਨਾਂ ਨੂੰ ਇਮਾਰਤਾਂ ਹੇਠ, ਸੜਕਾਂ ਹੇਠ ਬਿਨਾਂ ਵਜ੍ਹਾ ਲਿਆਉਣ ਦੀ ਕੋਈ ਤੁਕ ਨਹੀਂ। ਦੋ ਹਜ਼ਾਰ ਤੇਰ੍ਹਾਂ ਦੇ ਭੂਮੀ ਅਧਿਕਰਨ ਐਕਟ ਮੁਤਾਬਕ ਪੇਂਡੂ ਖੇਤਰ ਦੀ ਜ਼ਮੀਨ ਜੇਕਰ ਅਕਵਾਇਰ ਕਰਨੀ ਹੈ ਤਾਂ ਮਾਰਕੀਟ ਰੇਟ ਤੋਂ ਚਾਰ ਗੁਣਾ ਪੈਸੇ ਦੇਣੇ ਹਨ। ਦੂਸਰਾ, ਕੋਈ ਵੀ ਜ਼ਮੀਨ ਅਕਵਾਇਰ ਕਰਨ ਤੋਂ ਪਹਿਲਾਂ ਦੋ ਸਰਵੇ ਕਰਨੇ ਬਹੁਤ ਜ਼ਰੂਰੀ ਹਨ। ਪਹਿਲਾ, ਸੋਸ਼ਲ ਇੰਪੈਕਟ ਅਸੈਸਮੈਂਟ ਸਰਵੇ, ਜਿਸ ਤੋਂ ਉਜਾਗਰ ਹੋਵੇਗਾ ਜ਼ਮੀਨ ਅਕਵਾਇਰ ਦਾ ਸਮਾਜ 'ਤੇ ਕੀ ਅਸਰ ਪਏਗਾ। ਜੋ ਲੋਕ ਉਜੜਨਗੇ, ਆਪਣੀਆਂ ਸੱਭਿਆਚਾਰਕ ਜੜ੍ਹਾਂ ਨਾਲੋਂ ਟੁੱਟਣਗੇ, ਆਪਣੇ ਆਲੇ ਦੁਆਲੇ ਨਾਲੋਂ ਟੁੱਟਣਗੇ, ਉਹ ਕਿੱਥੇ ਵਸਣਗੇ ਅਤੇ ਉਹਨਾਂ ਦੇ ਮੁੜ ਵਸੇਬੇ ਦਾ ਪ੍ਰਬੰਧ ਕਰਨਾ ਵੀ ਜ਼ਰੂਰੀ ਹੈ। ਦੂਸਰਾ, ਇਸ ਦੀ ਇਨਵਾਇਰਮੈਂਟ ਇੰਪੈਕਟ ਅਸੈਸਮੈਂਟ ਦੀ ਸਟੱਡੀ ਕਰਨੀ ਵੀ ਬੇਹੱਦ ਲਾਜ਼ਮੀ ਹੈ, ਕਿਉਂਕਿ ਲੁਧਿਆਣਾ ਪਹਿਲਾਂ ਹੀ ਪ੍ਰਦੂਸ਼ਿਤ ਪਾਣੀ ਕਰਕੇ ਬਦਨਾਮ ਹੈ। ਧਰਤੀ ਹੇਠਲੇ ਪਾਣੀ ਦਾ ਪੱਧਰ ਬੇਹੱਦ ਡੂੰਘਾ ਚਲਾ ਗਿਆ। ਇਸ ਤਰ੍ਹਾਂ ਦੀ ਇਮਾਰਤਕਾਰੀ ਹੋਰ ਕਿੰਨਾ ਪਾਣੀ ਬਰਬਾਦ ਕਰੇਗੀ, ਹੋਰ ਕਿੰਨਾ ਪਾਣੀ ਪ੍ਰਦੂਸ਼ਿਤ ਕਰੇਗੀ? ਇਸ ਤੋਂ ਕੋਈ ਵੀ ਸਟੱਡੀ ਸਰਵੇ ਕਰਨ ਦੀ ਸਰਕਾਰ ਜ਼ਰੂਰਤ ਨਹੀਂ ਸਮਝਦੀ। ਸਰਕਾਰ ਦੇ ਰੰਗਲੇ ਪੰਜਾਬ ਦੇ ਵਿੱਚ ਹਰੇ ਭਰੇ ਖੇਤ ਨਹੀਂ, ਸਿਰਫ ਇਮਾਰਤਾਂ ਹੀ ਇਮਾਰਤਾਂ ਹਨ। ਸ਼ਹਿਰੀਕਰਨ ਜਬਰੀ ਜਾਂ ਜ਼ਰੂਰਤ? ਸ਼ਹਿਰੀਕਰਨ ਕਦੋਂ ਵਾਪਰਦਾ ਹੈ? ਕੀ ਇਹ ਸ਼ਹਿਰੀਕਰਨ ਜਬਰੀ ਹੈ ਜਾਂ ਜ਼ਰੂਰਤ ਹੈ? ਇਸ ਗੱਲ ਨੂੰ ਸਮਝਣਾ ਲਾਜ਼ਮੀ ਹੈ। ਪੂੰਜੀਵਾਦ ਦੇ ਵਿਕਾਸ ਦੇ ਨਾਲ ਜਿੱਥੇ ਇੰਡਸਟਰੀ ਵਿਕਸਿਤ ਹੁੰਦੀ ਹੈ, ਬਿਹਤਰ ਕੰਮ ਦੇ ਮੌਕੇ, ਬਿਹਤਰ ਜ਼ਿੰਦਗੀ ਜੀਣ ਦੇ ਮੌਕੇ ਹੁੰਦੇ ਹਨ, ਤਾਂ ਪਿੰਡਾਂ ਦੇ ਵਿੱਚੋਂ ਲੋਕ ਉੱਠ ਕੇ ਬਿਹਤਰ ਜ਼ਮੀਨ ਲਈ ਸ਼ਹਿਰਾਂ ਦੇ ਵਿੱਚ ਜਾਂਦੇ ਹਨ। ਇਹ ਪੂੰਜੀਵਾਦੀ ਅਰਥ ਵਿਵਸਥਾ ਦੇ ਵੀ ਦੇ ਵਿੱਚ ਆਮ ਹੈ। ਪਰ ਕੀ ਪੰਜਾਬ ਦੇ ਵਿੱਚ ਸ਼ਹਿਰਾਂ ਦੇ ਵਿੱਚ ਰੁਜ਼ਗਾਰ ਦੇ ਮੌਕੇ ਪੈਦਾ ਹੋ ਰਹੇ ਹਨ? ਕਿੰਨੀ ਕੁ ਇੰਡਸਟਰੀ ਪੰਜਾਬ ਦੇ ਵਿੱਚ ਵਿਕਸਿਤ ਹੋ ਰਹੀ ਹੈ, ਜੋ ਖੇਤਾਂ ਤੋਂ ਵੇ ਵਿਹਲੀ ਹੋਈ ਕਿਰਤ ਨੂੰ ਉਦਯੋਗ ਦੇ ਵਿੱਚ ਸਮੋ ਰਹੀ ਹੈ? ਅਤੇ ਕੀ ਸ਼ਹਿਰੀਕਰਨ ਇੱਕ ਜ਼ਰੂਰਤ ਬਣ ਕੇ ਉੱਭਰ ਰਿਹਾ ਹੈ ਜਾਂ ਜ਼ਰੂਰਤ ਦੀ ਥਾਂ 'ਤੇ ਇਹ ਜਬਰੀ ਸ਼ਹਿਰੀਕਰਨ ਹੈ? ਅਸਲ 'ਚ ਵਿੱਤੀ ਪੂੰਜੀ ਦੇ ਦੌਰ 'ਚ ਪੈਦਾਵਾਰ ਨਾਲੋਂ ਟੁੱਟੀ ਪੂੰਜੀ ਲਈ ਰੀਅਲ ਅਸਟੇਟ ਦਾ ਕੰਮ ਇੰਨੇ ਮੁਨਾਫੇ ਕਮਾਉਣ ਦਾ ਧੰਦਾ ਹੈ। ਜ਼ਮੀਨ 'ਚ ਸੱਟੇਬਾਜ਼ੀ ਵਿੱਤੀ ਪੂੰਜੀ ਲਈ ਲਾਭਦਾਇਕ ਕੰਮ ਹੈ। ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਉਦਯੋਗੀਕਰਨ ਦੀ ਬਜਾਏ ਨਿਰਉਦਯੋਗੀਕਰਨ ਲਗਾਤਾਰ ਵਾਪਰ ਰਿਹਾ ਹੈ। ਸ਼ਹਿਰਾਂ ਦੇ ਵਿੱਚ ਜੋ ਰੁਜ਼ਗਾਰ ਹੈ, ਉਹ ਇੰਨੀਆਂ ਘੱਟ ਉਜਰਤਾਂ 'ਤੇ ਹੈ ਕਿ ਜਿਸ ਦੇ ਨਾਲ ਸ਼ਹਿਰਾਂ ਦੇ ਵਿੱਚ ਜ਼ਿਆਦਾਤਰ ਲੋਕ ਪਿੰਡਾਂ ਨੂੰ ਛੱਡ ਕੇ ਪੱਕਾ ਵਸੇਬਾ ਕਰਨ ਦੇ ਲਈ ਤਿਆਰ ਨਹੀਂ।
ਕਰੋਨਾ ਕਾਲ ਦੇ ਵਿੱਚ ਵੀ ਵੇਖਿਆ ਕਿ ਸ਼ਹਿਰਾਂ ਦੇ ਵਿੱਚੋਂ ਉਦਯੋਗ ਬੰਦ ਹੋਣ ਦੇ ਨਾਲ ਕਿਸ ਤਰ੍ਹਾਂ ਮਜ਼ਦੂਰਾਂ ਨੇ ਵੱਡੀ ਪੱਧਰ 'ਤੇ ਮੁਲਕ ਭਰ ਦੇ ਵਿੱਚੋਂ ਆਪਣੇ ਪਿੰਡਾਂ ਦੇ ਵੱਲ ਮੂੰਹ ਕੀਤਾ ਸੀ। ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਸ਼ਹਿਰੀਕਰਨ ਇੱਕ ਜ਼ਰੂਰਤ ਬਣ ਕੇ ਨਹੀਂ ਉੱਭਰ ਰਿਹਾ, ਬਲਕਿ ਇੱਕ ਜਬਰੀ ਵਰਤਾਰਾ ਬਣ ਕੇ ਉੱਭਰ ਰਿਹਾ ਹੈ, ਜਿਸ ਦਾ ਕਾਰਨ ਰੀਅਲ ਅਸਟੇਟ ਦਾ ਕਾਰੋਬਾਰ, ਜਿਸ ਦੇ ਵਿੱਚ ਹਾਕਮ ਜਮਾਤ ਸਿਆਸੀ ਪਾਰਟੀਆਂ ਦੇ ਹਿੱਤ ਅਤੇ ਕਾਲੇ ਧਨ ਨੂੰ ਇਸ ਦੇ ਵਿੱਚ ਸਮੋਣ ਦਾ ਇੱਕ ਤਰੀਕਾ ਹੈ। ਦੂਸਰਾ, ਜੋ ਰੀਅਲ ਅਸਟੇਟ ਵਿੱਚ ਪੈਸਾ ਲੱਗ ਰਿਹਾ ਹੈ, ਉਹ ਕਿਸੇ ਦੀ ਤਰ੍ਹਾਂ ਕਿਸੇ ਵੀ ਤਰ੍ਹਾਂ ਉਦਯੋਗ ਵਿੱਚ ਪੈਸਾ ਲਾਉਣ ਨੂੰ ਤਿਆਰ ਨਹੀਂ, ਜਿਸ ਦਾ ਇੱਕ ਕਾਰਨ ਭਾਰਤ ਦੀ ਮੰਡੀ ਦੇ ਉੱਪਰ ਸਾਮਰਾਜ ਦਾ ਕਬਜ਼ਾ ਹੈ। ਵਿਦੇਸ਼ੀ ਵਸਤਾਂ ਆ ਕੇ ਵਿਕ ਰਹੀਆਂ ਹਨ। ਮੁਲਕ ਦੇ ਹਾਕਮਾਂ ਦੀ ਉਦਯੋਗ ਨੂੰ ਵਿਕਸਿਤ ਕਰਨ ਤੇ ਮੰਡੀ 'ਚੋਂ ਸਾਮਰਾਜੀਆਂ ਦਾ ਕਬਜ਼ਾ ਹਟਾਉਣ ਦਾ ਕੋਈ ਪਲਾਨ ਨਹੀਂ। ਜ਼ਰੂਰਤ ਹੈ ਉਦਯੋਗ ਵਿਕਸਿਤ ਕੀਤੇ ਜਾਣ ਅਤੇ ਸਾਮਰਾਜ ਨੂੰ ਆਪਣੀ ਮੰਡੀ 'ਤੇ ਕਾਬਜ਼ ਨਾ ਹੋਣ ਦਿੱਤਾ ਜਾਵੇ। ਪਰ ਹਕੀਕਤ ਇਹ ਹੈ ਕਿ ਮੌਜੂਦਾ ਨੀਤੀ ਕਰਕੇ ਛੋਟਾ ਤੇ ਦਰਮਿਆਨਾ ਉਦਯੋਗ, ਜਿਸ ਦੀਆਂ ਲੱਖਾਂ ਇਕਾਈਆਂ ਲਗਾਤਾਰ ਬੰਦ ਹੋ ਰਹੀਆਂ ਹਨ, ਉਹ ਕਿਸੇ ਵੀ ਤਰ੍ਹਾਂ ਟਿਕੇ ਰਹਿਣ ਦੇ ਕਾਬਲ ਨਹੀਂ ਹੋ ਪਾ ਰਿਹਾ। ਪੂੰਜੀ ਪੈਦਾਵਾਰ ਨਾਲੋਂ ਟੁੱਟ ਕੇ ਉਸ ਰੀਅਲ ਅਸਟੇਟ ਵਰਗੇ ਕਾਰੋਬਾਰ ਵਿੱਚ ਲੱਗ ਰਹੀ ਹੈ, ਜਿਸ ਦੇ ਵਿੱਚੋਂ ਵੱਡੇ ਪੱਧਰ 'ਤੇ ਰੁਜ਼ਗਾਰ ਵੀ ਪੈਦਾ ਨਹੀਂ ਹੋ ਰਿਹਾ ਅਤੇ ਰੁਜ਼ਗਾਰ ਦਾ ਸਰੋਤ ਜ਼ਮੀਨ, ਜੋ ਪੇਂਡੂ ਖੇਤਰ ਵਿੱਚ ਸਭ ਤੋਂ ਵੱਡਾ ਸਰੋਤ ਹੈ, ਉਸ ਨੂੰ ਲਗਾਤਾਰ ਖਤਮ ਕੀਤਾ ਜਾ ਰਿਹਾ ਹੈ। ਰੁਜ਼ਗਾਰ ਦੀ ਥਾਂ 'ਤੇ ਬੇਰੁਜ਼ਗਾਰੀ ਪੈਦਾ ਕੀਤੀ ਜਾ ਰਹੀ ਹੈ, ਜਿਸ ਕਰਕੇ ਇਹ ਜਬਰੀ ਸ਼ਹਿਰੀਕਰਨ ਸਮਾਜ ਦੇ ਕਿਸੇ ਵੀ ਤਰ੍ਹਾਂ ਹਿੱਤ ਦੇ ਵਿੱਚ ਨਹੀਂ ਹੈ। ਸਰਕਾਰ ਦਲੀਲ ਦਿੰਦੀ ਹੈ ਕਿ ਉਹ ਯੋਜਨਾਬੱਧ ਸ਼ਹਿਰੀਕਰਨ ਕਰਨਾ ਚਾਹੁੰਦੀ ਹੈ, ਜਦਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਗੈਰ ਕਾਨੂੰਨੀ ਕਲੋਨੀਆਂ ਨੂੰ ਵੱਖ-ਵੱਖ ਸਮੇਂ ਸਰਕਾਰਾਂ ਨੇ ਕਾਨੂੰਨੀ ਕਲੋਨੀਆਂ ਦੇ ਵਿੱਚ ਬਦਲਿਆ ਹੈ। ਇਹ ਗੈਰ ਕਾਨੂੰਨੀ ਕਲੋਨੀਆਂ ਉਸਾਰਨ ਵਾਲੇ ਬਿਲਡਰ ਅਲੱਗ-ਅਲੱਗ ਪਾਰਟੀਆਂ ਦੀਆਂ ਟਿਕਟਾਂ 'ਤੇ ਐਮ ਐਲ ਏ ਵੀ ਬਣ ਰਹੇ ਹਨ, ਸਰਕਾਰਾਂ ਦੇ ਵਿੱਚ ਬਿਰਾਜਮਾਨ ਹਨ, ਕਿਉਂਕਿ ਰੀਅਲ ਅਸਟੇਟ ਦੇ ਕਾਰੋਬਾਰ ਦੇ ਵਿੱਚ ਮੋਟਾ ਪੈਸਾ ਕਮਾਇਆ ਜਾ ਰਿਹਾ ਹੈ। ਬਹੁਤ ਸਾਰੇ ਲੋਕਾਂ ਦਾ ਇਸ ਇਹ ਵੀ ਵਿਚਾਰ ਹੈ ਕਿ ਪੁੱਡਾ ਜੋ ਯੋਜਨਾਬੱਧ ਸ਼ਹਿਰ ਸ਼ਹਿਰੀਕਰਨ ਲਈ ਬਣਾਈ ਸੀ, ਇਹ ਸਰਕਾਰੀ ਪ੍ਰਾਪਰਟੀ ਡੀਲਰ ਹੈ, ਜੋ ਸ ਕਿਸਾਨਾਂ ਤੋਂ ਘੱਟ ਰੇਟ 'ਤੇ ਜ਼ਮੀਨ ਲੈ ਕੇ ਮਹਿੰਗੇ ਭਾਅ 'ਤੇ ਜ਼ਮੀਨ ਵੇਚ ਰਹੀ ਹੈ। ਇਸ ਕਰਕੇ ਯੋਜਨਾਬੱਧ ਸ਼ਹਿਰੀਕਰਨ ਵਾਲੀ ਦਲੀਲ ਵੀ ਸਰਕਾਰ ਦੀ ਬੇਤੁਕੀ ਹੈ। ਇਹ ਵੱਡੇ ਘਰਾਣਿਆਂ, ਸਿਆਸੀ ਪਾਰਟੀਆਂ ਦੀਆਂ ਜੇਬਾਂ ਭਰਨ ਵਾਲਾ ਮਾਮਲਾ ਹੈ। ਇਸ ਦਾ ਸਮਾਜ ਦੇ ਵਿਕਾਸ, ਕਿਸਾਨੀ ਦੇ ਹਿੱਤ, ਪਿੰਡਾਂ ਦੇ ਵਿਕਾਸ ਦੇ ਨਾਲ ਕੋਈ ਸੰਬੰਧ ਨਹੀਂ, ਕਿਉਂਕਿ ਸਰਕਾਰ ਨੇ ਜਦੋਂ ਪਿੰਡਾਂ ਦਾ ਉਜਾੜਾ ਕੇ ਸ਼ਹਿਰ ਵਿਕਸਿਤ ਕਰਨੇ ਹਨ, ਤਾਂ ਉੱਥੇ ਪਿੰਡ ਦੇ ਕਿਸਾਨ ਨੂੰ ਤਾਂ ਪਲਾਟਾਂ ਦਾ ਲਾਲਚ ਦਿੱਤਾ ਜਾ ਰਿਹਾ ਹੈ, ਪਰ ਜਿਹੜੇ ਪਿੰਡ ਦੇ ਦੂਸਰੇ ਬੇਜ਼ਮੀਨੇ ਲੋਕ ਹਨ, ਉਹ ਕਿੱਧਰ ਨੂੰ ਜਾਣਗੇ? ਉਹਨਾਂ ਦਾ ਕੀ ਬਣੇਗਾ? ਕੀ ਉਹ ਇਹ ਕਰੋੜਾਂ ਰੁਪਏ ਦੇ ਪਲਾਟ ਖਰੀਦ ਸਕਣਗੇ? ਇਸ ਦੇ ਬਾਰੇ ਸਰਕਾਰ ਦੀ ਨੀਤੀ ਬਿਲਕੁਲ ਚੁੱਪ ਹੈ, ਜਦਕਿ ਸਰਕਾਰ ਵਾਜਬ ਰੇਟ 'ਤੇ ਲੋਕਾਂ ਨੂੰ ਘਰ ਦੇਣ ਦੀ ਦਲੀਲ ਦੇ ਰਹੀ ਹੈ। ਕਿਸ ਦਾ ਲਾਭ, ਕਿਸ ਦਾ ਉਜਾੜਾ?
ਜਬਰੀ ਸ਼ਹਿਰੀਕਰਨ ਦੇ ਵਿੱਚ ਕਿਸਾਨ, ਰੀਅਲ ਅਸਟੇਟ ਕਾਰੋਬਾਰੀਆਂ ਦਾ ਫਾਇਦਾ ਹੈ ਅਤੇ ਆਮ ਪਿੰਡਾਂ ਦਾ ਉਜਾੜਾ ਹੈ। ਲੁਧਿਆਣਾ ਸਮੇਤ ਉੱਨੀ ਅਰਬਨ ਅਸਟੇਟ ਬਣਾਉਣ ਨਾਲ ਸਰਕਾਰ ਨੇ ਪੰਜਾਬ ਦੇ ਸੈਂਕੜੇ ਪਿੰਡਾਂ ਨੂੰ ਉਜਾੜਨ ਦਾ ਫੈਸਲਾ ਕਰ ਲਿਆ ਹੈ। ਇਹ ਸੈਂਕੜੇ ਪਿੰਡਾਂ ਦੇ ਲੋਕ ਉੱਜੜ ਕੇ ਕਿੱਥੇ ਜਾਣਗੇ? ਹੁਣ ਤੱਕ ਵੀ ਜਿਹੜੇ ਕਿਸਾਨਾਂ ਨੇ ਜ਼ਮੀਨਾਂ ਦਿੱਤੀਆਂ ਹਨ, ਉਹ ਬਹੁਤ ਸਾਰੀਆਂ ਥਾਵਾਂ 'ਤੇ ਬਿਲਕੁਲ ਮੰਦੀ ਹਾਲਤ ਦੇ ਵਿੱਚ ਹਨ। ਉਦਯੋਗ ਇੱਥੇ ਵਿਕਸਿਤ ਨਹੀਂ ਹੋ ਰਹੇ। ਵੱਡੀ ਪੱਧਰ 'ਤੇ ਲੋਕ ਖੇਤੀ ਦੇ ਵਿੱਚ ਲ ਲੱਗੇ ਹਨ ਅਤੇ ਖੇਤੀ ਨੂੰ ਲਾਹੇਵੰਦ ਧੰਦਾ ਬਣਾ ਕੇ, ਖੇਤੀ ਆਧਾਰਿਤ ਸਨਅਤਾਂ ਲਗਾ ਕੇ ਪੰਜਾਬ ਦੇ ਵਿੱਚ ਕੋਈ ਵਿਕਾਸ ਦੀ ਲੀਹ ਜਾ ਸਕਦੀ ਹੈ, ਨਾ ਕਿ ਪਿੰਡਾਂ ਨੂੰ ਉਜਾੜ ਕੇ। ਜੇਕਰ ਵਿਕਸਿਤ ਕਰਨਾ ਹੈ ਤਾਂ ਪਿੰਡਾਂ ਦੇ ਵਿੱਚ ਹੋਰ ਬੁਨਿਆਦੀ ਸਹੂਲਤਾਂ ਦੇ ਕੇ ਪੰਜਾਬ ਨੂੰ ਵਿਕਸਿਤ ਕਰਨ ਦੀ ਦਿਸ਼ਾ ਲੈਣੀ ਚਾਹੀਦੀ ਹੈ। ਸ਼ਹਿਰੀਕਰਨ ਕਰਨਾ ਹੀ ਵਿਕਾਸ ਦੇ ਵਿੱਚ ਨਹੀਂ ਆਉਂਦਾ। ਮਨੁੱਖੀ ਵਿਕਾਸ ਦੇ ਇੰਡੈਕਸ ਦੇ ਵਿੱਚ ਜੋ ਅਲੱਗ-ਅਲੱਗ ਮਨੁੱਖੀ ਵਿਕਾਸ ਦੇ ਸੂਚਕ ਹਨ, ਉਹਨਾਂ ਵਿੱਚ ਸਿੱਖਿਆ, ਸਿਹਤ ਅਤੇ ਜ਼ਿੰਦਗੀ ਦਾ ਮਿਆਰ, ਇਹ ਸਾਰੀਆਂ ਚੀਜ਼ਾਂ ਆਉਂਦੀਆਂ ਹਨ, ਜਦ ਕਿ ਇਸ ਪੱਖੋਂ ਲਗਾਤਾਰ ਮੰਦੀ ਹਾਲਤ ਹੈ। ਮੁਲਕ ਦੀ ਕੋਈ ਵੀ ਯੂਨੀਵਰਸਿਟੀ ਦੁਨੀਆ ਦੀਆਂ ਟੋਪ ਦੀਆਂ ਯੂਨੀਵਰਸਿਟੀਆਂ 'ਚ ਨਹੀਂ ਆਉਂਦੀ। ਸਿੱਖਿਆ ਬਹੁਤ ਮਹਿੰਗੀ ਹੈ, ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੋ ਰਹੀ ਹੈ। ਸਰਕਾਰੀ ਸਿਹਤ ਸੇਵਾਵਾਂ ਲਗਾਤਾਰ ਠੱਪ ਹੋ ਰਹੀਆਂ ਹਨ। ਆਮ ਲੋਕ ਇਲਾਜ ਬਿਨਾਂ ਮਰ ਰਹੇ ਹਨ। ਜੀਵਨ ਹਾਲਤਾਂ ਦੇ ਵਿੱਚ ਕੋਈ ਵਾਧਾ ਮੁਲਕ ਵਿੱਚ ਨਹੀਂ ਹੋ ਰਿਹਾ। ਮਾੜੀਆਂ ਜੀਵਨ ਹਾਲਤਾਂ 'ਚ ਲੋਕ ਰਹਿ ਰਹੇ ਹਨ ਅਤੇ ਜ਼ਿੰਦਗੀ ਜਿਊਣ ਦੇ ਪੱਧਰ ਵਿੱਚ ਵੀ ਲਗਾਤਾਰ ਲੋਕਾਂ 'ਤੇ ਕੋਈ ਸੁਧਾਰ ਨਹੀਂ ਹੋ ਰਿਹਾ। ਕੱਚੇ ਰੁਜ਼ਗਾਰ ਕਰਕੇ ਅਤੇ ਹਾਇਰ ਐਂਡ ਫਾਇਰ ਦੀ ਨੀਤੀ ਕਰਕੇ ਅਤੇ ਵੱਡਾ ਹਿੱਸਾ ਲੋਕਾਂ ਦਾ ਗੈਰ ਜਥੇਬੰਦਕ ਸੈਕਟਰ ਦੇ ਵਿੱਚ ਨਿਗੂਣੀਆਂ ਉਜਰਤਾਂ ਨਾਲ ਡੰਗ ਟਪਾਉਣ ਲਈ ਮਜਬੂਰ ਹੋ ਰਿਹਾ ਹੈ ਅਤੇ ਅਜਿਹੇ ਦੇ ਵਿੱਚ ਸਿਰਫ ਅਰਬਨ ਅਸਟੇਟ ਖੜ੍ਹੇ ਕਰਨਗੇ, ਚੌਮਾਰਗੀ ਵੱਡੀਆਂ ਸੜਕਾਂ ਬਣਾਉਣੀਆਂ, ਇਸ ਨੂੰ ਵਿਕਾਸ ਦਾ ਸੂਚਕ ਬਣਾ ਕੇ ਪੇਸ਼ ਕਰਨਾ ਬਿਲਕੁਲ ਹੀ ਲੋਕ ਵਿਰੋਧੀ ਦਲੀਲ ਹੈ। ਇਸ ਵਿਕਾਸ ਦੇ ਕੇਂਦਰ ਵਿੱਚ ਕਿਤੇ ਵੀ ਲੋਕ ਨਜ਼ਰ ਨਹੀਂ ਆਉਂਦੇ, ਸਿਰਫ ਅਤੇ ਸਿਰਫ ਕੁਝ ਘਰਾਣਿਆਂ ਦਾ ਵਿਕਾਸ ਹੀ ਨਜ਼ਰ ਆ ਰਿਹਾ ਹੈ। ਸਾਨੂੰ ਜਬਰੀ ਸ਼ਹਿਰੀਕਰਨ ਰਾਹੀਂ ਉਜਾੜੇ ਉਜਾੜੇ ਜਾ ਰਹੇ ਪਿੰਡਾਂ ਦੀ ਆਵਾਜ਼ ਡਟ ਕੇ ਬੁਲੰਦ ਕਰਦਿਆਂ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਰੱਦ ਕਰਵਾਉਣ ਲਈ ਮੈਦਾਨ ਵਿੱਚ ਨਿੱਤਰਨਾ ਚਾਹੀਦਾ ਹੈ। ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਜਨਰਲ ਸਕੱਤਰ, ਕਿਰਤੀ ਕਿਸਾਨ ਯੂਨੀਅਨ।